PB Today channel ਤੇ ਤੁਹਾਡਾ ਸਵਾਗਤ ਹੈ। ਬੰਗਾ ਸ਼ਹਿਰ ਚੱਲਦੇ ਹਾਂ, ਜਿੱਥੇ ਐਸਪੀ ਸੋਹਣ ਲਾਲ ਸੋਨੀ ਅਤੇ ਡੀਐਸਪੀ ਹੈੱਡਕੁਆਟਰ ਜੋਗਾ ਸਿੰਘ ਦੀ ਅਗਵਾਈ ਵਿੱਚ ਵਿਸ਼ਾਲ ਫਲੈਗ ਮਾਰਚ ਕੱਢਿਆ ਗਿਆ, ਜੋ ਪਿੰਡ ਖਟਕੜ ਕਲਾਂ ਤੋਂ ਸ਼ੁਰੂ ਹੋ ਕੇ ਬੰਗਾ ਸ਼ਹਿਰ ਰਾਹੀਂ ਹੁੰਦਾ ਹੋਇਆ ਵੱਖ-ਵੱਖ ਪਿੰਡਾਂ 'ਚ ਪਹੁੰਚਿਆ। ਇਸ ਫਲੈਗ ਮਾਰਚ ਦੀ ਰਵਾਨਗੀ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਐਸਪੀ ਸੋਹਣ ਲਾਲ ਸੋਨੀ ਨੇ ਦੱਸਿਆ ਕਿ ਫਲੈਗ ਮਾਰਚ ਦਾ ਮੁੱਖ ਮੰਤਵ ਸ਼ਾਂਤੀਪੂਰਵਕ ਤਰੀਕੇ ਨਾਲ ਚੋਣਾਂ ਕਰਵਾਉਣਾ ਤੇ ਗਲਤ ਅਨਸਰਾਂ ਨੂੰ ਨੱਥ ਪਾਉਣਾ ਹੈ। ਉਹਨਾਂ ਕਿਹਾ ਕਿ ਸਾਡਾ ਪਹਿਲਾ ਫਰਜ਼ ਲੋਕਾਂ ਦੀ ਸੁਰੱਖਿਆ ਤੇ ਜਨਤਾ ਦਾ ਪੁਲਿਸ ਪ੍ਰਤੀ ਵਿਸ਼ਵਾਸ ਕਾਇਮ ਰੱਖਣਾ ਹੈ, ਜਿਸ ਕਰਕੇ ਅੱਜਕੱਲ ਪੁਲਿਸ ਪਿੰਡਾਂ ਸ਼ਹਿਰਾਂ ਦੀ ਹਰ ਸੜਕ, ਹਰ ਮੁਹੱਲੇ ਦੀ ਗਲੀ ਤੇ ਆਪਣੀ ਬਾਜ ਅੱਖ ਰੱਖ ਰਹੀ ਹੈ, ਤਾਂ ਜੋ ਸ਼ਰਾਰਤੀ ਅਨਸਰਾਂ ਨੂੰ ਖਿਸਕਣ ਨਾ ਦਿੱਤਾ ਜਾ ਸਕੇ। ਉਹਨਾਂ ਦੱਸਿਆ ਕਿ ਪੁਲਿਸ ਮੁਲਾਜ਼ਮਾਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਹਨ ਕਿ ਇਹਨਾਂ ਚੋਣਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਢਿੱਲ ਬਰਦਾਸ਼ਤ ਨਹੀਂ ਹੋਵੇਗੀ ਤੇ ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਵੀ ਤਾੜਨਾ ਕੀਤੀ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸ਼ਰਾਰਤ ਕਰਨ ਤੋਂ ਪਹਿਲਾਂ ਸੌ ਵਾਰ ਸੋਚਣਾ ਹੋਏਗਾ। ਆਓ ਦੇਖਦੇ ਹਾਂ ਸਾਡੇ ਸਟਾਫ ਰਿਪੋਰਟਰ ਰਕੇਸ਼ ਅਰੋੜਾ ਦੀ ਇਹ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਅੱਜ ਇਹ ਫਲੈਗ ਮਾਰਚ ਤੁਸੀਂ ਕੱਢ ਰਹੇ ਆ, ਕਿਸ ਪਰਪਸ ਨਾਲ ਕਰ ਰਹੇ ਹੋ?
ਜਿਹੜੀ ਅੱਜ ਫਲੈਗ ਮਾਰਚ ਆਪਾਂ ਕਰ ਰਹੇ ਹਾਂ ਬੰਗਾ ਦੇ ਵਿੱਚ, ਆਹ ਸਾਰੇ ਨਵਾਂ ਸ਼ਹਿਰ ਦੇ ਵਿੱਚ ਹੋ ਰਹੀ ਹੈ, ਸਾਡੇ ਆਲ ਪੰਜਾਬ ਦੇ ਵਿੱਚ ਹੀ ਹੈ ਹੋਈ ਹੈ। ਇਹ। ਇਹ ਡਿਊਰਿੰਗ ਇਲੈਕਸ਼ਨ ਕੋਈ ਕੋਈ ਐ ਕਿ ਅਣਸੁਖਾਵੀਂ ਘਟਨਾ ਨਾ ਹੋ ਜਾਏ ਔਰ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਦੇ ਹੋਏ ਤੇ ਲੋਕਾਂ ਨੂੰ ਅੱਛਾ ਪ੍ਰਭਾਵ ਪਵੇ ਔਰ ਅੱਛੀ ਜਿਹੜਾ ਇੱਕ ਮੈਸੇਜ ਅੱਛਾ ਜਾਵੇ ਕਿ ਜਿੰਨੀ ਵਾਰ ਵੀ ਇਲੈਕਸ਼ਨ ਵਗੈਰਾ ਹੁਣ ਹੋਣੀ ਆ, ਸੁੱਖ ਸ਼ਾਂਤੀ ਨਾਲ ਇਲੈਕਸ਼ਨ ਹੋਵੇ।
ਸਰ, ਕਿੰਨੇ ਹੈਗੇ ਮੁਲਾਜ਼ਮ ਜਿਹੜੇ ਅੱਜ ਫਲੈਗ ਮਾਰਚ ਹਿੱਸਾ ਬਣ ਰਹੇ ਆ?
ਇਹ ਤਕਰੀਬਨ ਸਾਡੇ ਮੁਲਾਜ਼ਮ ਹੈਗੇ ਜੀ ਪੈਂਤੀ ਦੇ ਮੁਲਾਜ਼ਮ ਜਿਹੜੇ ਸਾਡੇ ਵਿਦ ਐਸਐਚਓ ਔਰ ਹਲਕਾ ਜੀਓ।
ਪੈਂਤੀ।
ਪਿੰਡਾਂ 'ਚ ਹੋਏਗਾ ਕਿ ਸ਼ਹਿਰ 'ਚ ਵੀ ਇਹ ਫਲੈਗ ਮਾਰਚ ਚੱਲੇਗਾ?
ਇਹ ਸਿਟੀ ਏਰੀਆ 'ਚ ਹੋਏਗਾ ਜੀ ਤੇ ਮੇਨ ਮੇਨ ਜਗ੍ਹਾ ਜਿਹੜੀ ਹੈ, ਬਾਜ਼ਾਰ ਹੋ ਗਿਆ ਜਾਂ ਅੱਛੇ ਜਿਹੜੇ ਫੇਮਸ ਹੈਗੇ ਆ।
ਕੋਈ ਕੋਈ ਪਬਲਿਕ ਦੇ ਨਾਲ ਸੰਦੇਸ਼ ਕੋਈ?
ਅਸੀਂ ਬਸ ਇਹ ਕਹਿਣਾ ਚਾਹੁੰਦਾ ਹਾਂ ਵੀ ਆਪਣੇ ਜਿਹੜੇ ਆ ਇਲੈਕਸ਼ਨ ਬੜੇ ਪੀਸਫੁਲ ਹੋਣੇ ਚਾਹੀਦੇ ਆ ਔਰ ਵਧੀਆ ਤਰੀਕੇ ਨਾਲ ਹੋਣ ਤੇ ਕੋਈ ਇੱਦਾਂ ਦਾ ਕੋਈ ਮਤਲਬ ਪੁਲਿਸ ਦਾ ਪੂਰਾ ਆਪਣੇ ਸਹਿਯੋਗ ਦੇਣ, ਕੋਈ ਇੱਦਾਂ ਦੀ ਅਨਸਰਾਂ ਦੀ ਘਟਨਾ ਨਾ ਕਰਨ, ਜਿਹੜੇ ਕੋਈ ਗਲਤ ਅਨਸਰ ਜਾਂ ਕੋਈ ਸਮਗਲਿੰਗ ਜਾਂ ਕੋਈ ਹੋਰ ਕੋਈ ਗਲਤ ਬੰਦਾ, ਉਹਦੀ ਸਾਨੂੰ ਇਨਫੋਰਮੇਸ਼ਨ ਦੇਣ ਤਾਂ ਜੋ ਉਹਨੂੰ ਟਾਈਮ ਟੂ ਟਾਈਮ ਆਪਾਂ ਉਹਨਾਂ ਨੂੰ ਰਾਊਂਡ ਅਪ ਕਰ ਸਕੀਏ।
ਸਰ, ਫਲੈਗ ਮਾਰਚ ਤੋਂ ਕਰੀਬ ਅੱਧਾ ਘੰਟਾ ਪਹਿਲਾਂ ਇੱਕ ਬੰਗਾ ਸ਼ਹਿਰ 'ਚ ਮੋਟਰਸਾਈਕਲ ਚੋਰੀ ਹੋ ਗਿਆ।
ਤੇ ਮੈਂ ਚੋਰੀ ਬਾਰੇ ਤੁਹਾਨੂੰ ਜਿਹੜੇ ਹਲਕਾ ਜੀਓ ਸਾਡੇ ਹੈਗੇ ਨੇ ਜੋਗਾ ਸਿੰਘ ਸਾਹਿਬ, ਇਹ ਦੱਸਣਗੇ ਤੁਹਾਨੂੰ ਇਹਦੀ ਗਤੀਵਿਧੀ ਵੀ ਚੋਰੀ ਹੋਈ ਹੈ ਜਾਂ ਉਹ ਤੁਸੀਂ ਇਹਨਾਂ ਕੋਲ ਮੋਬਾਈਲ ਲੈ ਸਕਦੇ ਹੋ ਵੀ ਸਾਡੀ ਕੀ ਇੰਪਰੂਵਮੈਂਟ ਕੀ ਹੈਗੀ ਆ ਜਿਹੜੀ ਸਾਡੇ ਬੰਗਾ ਸਿਟੀ ਦੀ ਹੈਗੀ ਹੈ, ਉਹ ਤੁਹਾਨੂੰ ਐਸਐਚਓ ਇਸ ਗੱਲ ਬਾਰੇ ਦੱਸਣਗੇ। ਥੋੜਾ ਸਾਹਿਬ ਥੋੜਾ ਪਿਆਰ ਜਿਹਾ ਚੱਲ ਅੱਛਾ ਵਧੀਆ ਲੱਗੀ ਫਲੈਗ ਮਾਰਚ ਹੋਈ।